ਸਾਡੇ ਜਿਹੇ ਸੱਜਣ ਸੱਜਣੀ ਕਿਸਮਤ ਨਹੀਂ ਮਿਲਦੇ ਨੀ।
ਕੁਝ ਦਿਨਾਂ ਪਹਿਲਾਂ ਭਾਨੇ ਭਗੌੜੇ ਦਾ ਅਨਮੋਲ ਕਵਾਤਰਾ ਨੇ ਪੋਡਕਾਸਟ ਕੀਤਾ, ਜਿਸ ਦੇ ਵਿੱਚ ਭਾਨੇ ਭਗੌੜੇ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਸਿੱਧੂ ਨੂੰ ਕਿਵੇਂ ਜਾਣਦੇ ਸੀ, ਤਾਂ bhana bhagoda ਆਪਣੀ ਸੱਚਾਈ ਦੱਸ ਦਿੰਦਾ ਕਿ ਮੈਂ ਸਿੱਧੂ ਨੂੰ ਬਿਲਕੁਲ ਨਹੀਂ ਜਾਣਦਾ ਸੀ, ਇੱਕ ਪਰਸੈਂਟ ਵੀ ਨਹੀਂ ਜਾਣਦਾ ਸੀ। ਹਾਲਾਂਕਿ ਉਹ ਮੇਰੀ ਵੀਡੀਓਜ਼ ਦੇਖਦਾ ਸੀ, ਪਰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਬੈਠਾ ਕਿ ਸਿੱਧੂ ਮੂਸੇਵਾਲਾ ਮੈਨੂੰ ਚੰਗੀ ਤਰ੍ਹਾਂ ਜਾਣਦਾ, ਮੈਨੂੰ ਪਹਿਚਾਣਦਾ, ਮੈਂ ਉਹਦੇ ਨਾਲ ਗੱਲਬਾਤ ਕਰਦਾ ਰਹਿੰਦਾ। ਤਾਂ ਉੱਪਰੋਂ ਫਿਰ ਉਸਤਾਦ ਜੀ ਦੇ ਯਾਰ ਦੋਸਤ ਬੋਲਦੇ ਨੇ, ਜਦੋਂ ਸਿੱਧੂ ਮੂਸੇਵਾਲਾ ਤੈਨੂੰ ਜਾਣਦਾ, ਸਾਨੂੰ ਮਿਲਾ ਕੇ ਲਿਆ, ਸਾਨੂੰ ਮਿਲਾ ਕੇ ਲਿਆ, ਪਿੱਛੇ ਪੈ ਜਾਂਦੇ ਨੇ। ਤਾਂ ਉਸ ਤੋਂ ਬਾਅਦ bhana bhagoda ਜੋ ਹੱਕਾ ਬੱਕਾ ਰਹਿ ਜਾਂਦਾ ਕਿ ਇਹ ਮੈਂ ਕੀ ਕਹਿ ਦਿੱਤਾ ਤੇ ਇਹ ਹੁਣ ਕੀ ਬੋਲ ਰਹੇ ਨੇ ਮੈਨੂੰ, ਕਿ ਉਹਨਾਂ ਨੂੰ ਮਿਲਾ ਕੇ ਲਿਆ, ਜਦ ਕਿ ਸਿੱਧੂ ਮੂਸੇਵਾਲਾ ਉਸ ਨੂੰ ਬਿਲਕੁਲ ਨਹੀਂ ਜਾਣਦਾ ਸੀ, ਨਾ ਉਹ ਕਦੇ ਆਪਸ ਦੇ ਵਿੱਚ ਮਿਲੇ। ਤਾਂ ਭਾਨੇ ਭਗੌੜੇ ਨੇ ਕੋਈ ਦੇਵੀ ਦੇਵਤਾ ਨਹੀਂ ਛੱਡਿਆ, ਹਰ ਇੱਕ ਜਗ੍ਹਾ ਜਾ ਕੇ ਅਰਦਾਸ ਕੀਤੀ ਭਾਨੇ ਭਗੌੜੇ ਨੇ ਕਿ ਮੈਨੂੰ ਕਿਸੇ ਵੀ ਤਰੀਕੇ ਨਾਲ ਸਿੱਧੂ ਪਛਾਣ ਲਏ, ਮੇਰੀ ਵੀਡੀਓ ਦੇਖੀ ਹੋਵੇ ਮੈਨੂੰ ਪਛਾਣ ਲਏ। ਚਲੋ ਮੂਸਾ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਕੋਲ ਐਂਟਰੀ ਵੱਜ ਜਾਂਦੀ ਆ ਭਾਨੇ ਭਗੌੜੇ ਦੀ ਆਪਣੇ ਯਾਰਾਂ ਦੋਸਤਾਂ ਨਾਲ, ਤੇ ਸਿੱਧੂ ਮੂਸੇਵਾਲਾ ਉੱਥੇ ਵਾਲੀਬਾਲ ਖੇਡ ਰਿਹਾ ਸੀ। ਤਾਂ ਜਦੋਂ ਭਾਨੇ ਭਗੌੜੇ ਨੇ ਉੱਥੇ ਐਂਟਰੀ ਕੀਤੀ ਤਾਂ ਸਿੱਧੂ ਬਾਈ ਅਚਾਨਕ ਹੀ ਉਸ ਨੂੰ ਬੁਲਾ ਲੈਂਦਾ ਕਿ ਆ ਵੀ ਭਾਨਿਆ, ਕੀ ਹਾਲ ਨੇ ਤੇਰੇ, ਤੇਰੀ ਮੈਂ ਵੀਡੀਓ ਦੇਖਦਾ ਰਹਿੰਦਾ ਯਾਰ, ਤੇਰੀ ਵੀਡੀਓ ਬੜੀ ਕਮਾਲ ਦੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਸਾਰੇ ਯਾਰ ਦੋਸਤ ਮਿਲਦੇ ਨੇ ਤੇ ਭਾਨੇ ਭਗੌੜੇ ਦੀ ਬਹੁਤ ਜ਼ਿਆਦਾ ਇੱਜ਼ਤ ਬਣ ਜਾਂਦੀ ਹੈ, bhana bhagoda ਖੁਸ਼ ਹੋ ਜਾਂਦਾ ਤੇ ਉਸ ਤੋਂ ਬਾਅਦ ਭਾਨੇ ਭਗੌੜੇ ਨੂੰ ਘਰੇ ਲੈ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਦੋਸਤੀ ਬਣ ਜਾਂਦੀ ਹੈ, ਸ਼ੁਰੂਆਤ ਹੋ ਜਾਂਦੀ ਹੈ ਇੱਕ ਨਵੀਂ, ਤੇ ਉਹ ਫਿਰ ਪੱਕੇ ਜੁੜ ਜਾਂਦੇ ਨੇ ਇੱਕ ਦੂਜੇ ਨਾਲ। ਇਹ ਤਾਂ ਗੱਲ ਰਹੀ ਜੀ ਸਿੱਧੂ ਮੂਸੇਵਾਲੇ ਦੀ ਨਾਲ ਕਿਵੇਂ ਮੁਲਾਕਾਤ ਹੋਈ। ਦੂਜੀ ਗੱਲ, ਭਾਨੇ ਭਗੌੜੇ ਨੇ ਪੋਡਕਾਸਟ ਦੇ ਵਿੱਚ ਇੱਕ ਐਡੀ ਵੱਡੀ ਗੱਲ ਬੋਲੀ ਕਿ ਅੱਜ ਤੱਕ ਮੈਂ ਸਿੱਧੂ ਮੂਸੇਵਾਲੇ ਦੇ ਨਾਮ ਤੇ ਕਦੇ ਫੇਮ ਨਹੀਂ ਖੱਟਿਆ, ਕਦੇ ਕੋਈ ਲਾਹਾ ਨਹੀਂ ਲਿਆ। ਲੋਕ ਬਹੁਤ ਕੁਝ ਬੋਲਦੇ ਨੇ, ਨਾਮ ਲੈ ਲੈ ਕੇ ਬਹੁਤ ਕੁਝ ਖੱਟ ਰਹੇ ਨੇ, ਪਰ ਮੈਂ ਕਦੇ ਵੀ ਇੱਦਾਂ ਨਹੀਂ ਕੀਤਾ। ਤੀਜੀ ਗੱਲ ਤੁਹਾਨੂੰ ਦੱਸ ਦਈਏ ਦੋਸਤੋ, ਇਸ ਪੋਡਕਾਸਟ ਦੇ ਵਿੱਚ ਬਹੁਤ ਵੱਡਾ ਖੁਲਾਸਾ ਆ ਜਾਂਦਾ ਕਿ ਭਾਨੇ ਭਗੌੜੇ ਦੇ ਦੋ ਵਿਆਹ ਹੋਏ ਹੋਏ ਨੇ। ਬਿਲਕੁਲ ਬਾਈ ਜੀ, ਦੋ ਵਿਆਹ ਹੋਏ ਹੋਏ ਨੇ ਭਾਨੇ ਭਗੌੜੇ ਦੇ। ਭਾਨੇ ਭਗੌੜੇ ਦਾ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਜੋ ਉਸਦੇ ਨਾਲ ਕੁੜੀ ਹੁੰਦੀ ਆ ਭੁੱਟੋ, ਤੁਸੀਂ ਦੇਖਿਆ ਹੋਵੇਗਾ, ਉਹ ਉਸਦੀ ਅਸਲ ਵਾਈਫ ਆ, ਜਿਸ ਦੇ ਨਾਲ ਉਹ ਸੋਸ਼ਲ ਮੀਡੀਆ ਦੇ ਅਫੀਸ਼ੀਅਲ ਪੇਜ ਦੇ ਉੱਤੇ ਵੀਡੀਓ ਪਾਉਂਦਾ। bhana bhagoda ਬੋਲਦਾ ਕਿ ਮੇਰੀ ਇੱਕ ਵਾਈਫ ਕੈਨੇਡਾ ਦੇ ਵਿੱਚ ਆ, ਮੇਰੇ ਬੱਚੇ ਕੈਨੇਡਾ ਦੇ ਵਿੱਚ ਨੇ, ਤੇ ਮੇਰੀ ਜੋ ਵੀਡੀਓ ਦੇ ਵਿੱਚ ਕੁੜੀ ਹੁੰਦੀ ਆ ਉਹ ਮੇਰੀ ਅਸਲ ਵਾਈਫ ਆ, ਮੇਰੇ ਦੋ ਵਿਆਹ ਹੋਏ ਪਏ ਨੇ। ਤਾਂ ਦੋਸਤੋ ਬਹੁਤ ਵੱਡਾ ਖੁਲਾਸਾ ਹੋਇਆ ਭਾਨੇ ਭਗੌੜੇ ਦਾ। ਪੰਜਾਬ ਦੇ ਵਿੱਚ ਪਹਿਲੀ ਵਾਰ ਭਾਨੇ ਭਗੌੜੇ ਦਾ ਇਹ ਖੁਲਾਸਾ ਹੋਇਆ ਕਿ ਦੋ ਦੋ ਵਿਆਹ ਕਰਾਈ ਬੈਠਾ ਪਤੰਦਰ, ਲੋਕਾਂ ਨੂੰ ਹਸਾਉਂਦਾ। ਤੇ ਅਨਮੋਲ ਕਵਾਤਰਾ ਨੇ ਇਹ ਗੱਲ ਵੀ ਪੁੱਛੀ ਵੀ ਤੁਸੀਂ ਦੇਖੋ ਕਮੇਡੀਅਨ ਹੋ, ਕਿ ਤੁਸੀਂ ਕਦੇ ਉਦਾਸ ਨਹੀਂ ਹੁੰਦੇ? ਤਾਂ ਉਸਨੇ ਕਿਹਾ ਉਦਾਸ ਹੁੰਦੇ ਹਾਂ। ਉਦਾਸ ਉਦੋਂ ਹੁੰਦਾ ਜਦੋਂ ਮੇਰੀ ਘਰ ਵਾਲੀ ਮੇਰੇ ਕੋਲ ਹੁੰਦੀ ਸੀ ਤੇ ਮੈਂ ਉਹਨੂੰ ਹਸਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਹ ਝਗੜਦੇ ਰਹਿੰਦੇ ਸੀ ਆਪਸ ਦੇ ਵਿੱਚ ਅਸੀਂ। ਤਾਂ ਇੰਨੀ ਗੱਲਬਾਤ ਹੋਈ ਆ ਬਾਈ ਜੀ, ਭਾਨੇ ਭਗੌੜੇ ਨੇ ਦੋ ਵਿਆਹ ਕਰਵਾਏ ਹੋਏ ਨੇ। ਇੱਕ ਵਾਈਫ ਉਹਦੀ ਕੈਨੇਡਾ ਦੇ ਵਿੱਚ ਆ, ਉੱਥੇ ਉਹਨਾਂ ਦਾ ਬ੍ਰਦਰ ਰਹਿੰਦਾ ਤੇ ਉਹਨਾਂ ਦੇ ਬੱਚੇ ਰਹਿੰਦੇ ਤੇ ਵਾਈਫ ਰਹਿੰਦੀ ਆ। ਇੱਕ ਵਾਈਫ ਜੋ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦੀ ਆ, ਉਹ ਉਹਨਾਂ ਦੀ ਅਸਲ ਵਾਈਫ ਆ ਬਾਈ ਜੀ। ਹੁਣ ਤੁਸੀਂ ਦੱਸਿਓ ਬਾਈ ਜੀ, ਤੁਹਾਨੂੰ ਭਾਨੇ ਭਗੌੜੇ ਦੀ ਇਹ ਗੱਲ ਜਾਣ ਕੇ ਕਿਵੇਂ ਦਾ ਲੱਗਿਆ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਭਾਨੇ ਭਗੌੜੇ ਬਾਰੇ ਤੁਹਾਡੀ ਕੀ ਰਾਏ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।